ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਹੌਲੇ ਭਾਈ ਤੁਹਾਨੂੰ ਦਿਖਾਉਣੀਆਂ, ਇੱਕ ਆ ਗੱਬਣ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤਾਜੀ ਸੂਈ ਜਰਸੀ ਪੰਜਾਬ ਵਾਲੀ ਤੁਹਾਨੂੰ ਕਾਫੀ ਕਮਾਲ ਦੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਵੀਰ, ਚੜ੍ਹਦੀ ਕਲਾ ਵੀਰ ਜੀ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਐਡਰੈਸ ਵੀ ਬੋਲ ਦਿਓ ਇੱਕ ਵਾਰੀ।
ਮੈਂ ਪ੍ਰਭ ਗਿੱਲ ਜੀ, ਵੀ ਪੀ ਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ ਵੀਰ ਜੀ।
ਤੇ ਮਜੀਠੇ ਸ਼ਹਿਰ ਦੇ ਵਿੱਚ ਬਿਲਕੁਲ ਹੈ ਨਾ, ਆਪਣਾ ਨਾਲ ਹੀ ਆ ਸ਼ਹਿਰ ਦੇ ਬਾਹਰ ਬਾਹਰ ਹੈ ਨਾ।
ਹਾਂਜੀ, ਮਜੀਠੇ ਸ਼ਹਿਰ ਦੇ ਵਿੱਚ ਹੈ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਹਾਂਜੀ ਵੀਰ ਜੀ। ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਵੀਰ ਜੀ।
ਠੀਕ ਹੈ। ਤੇ ਅੱਜ ਗੁਰਵਿੰਦਰ ਭਾਜੀ ਕਿੱਥੇ ਗਏ ਜੀ?
ਉਹ ਅੱਜ ਠੀਕ ਨਹੀਂ ਜੀ ਵੀਰ ਜੀ ਆਪ।
ਆਹੋ, ਕਹਿੰਦੇ ਸੀ ਤਬੀਅਤ ਥੋੜ੍ਹੀ ਜਿਹੀ ਢਿੱਲੀ ਹੋਈ ਆ ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਆ ਫਿਰ।
ਆਹੋ, ਤੇ ਉਹਨਾਂ ਕਰਕੇ ਫਿਰ ਆਏ ਨਹੀਂ ਉਹ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਆਹ ਵਾਲੀ ਜਰਸੀ ਤੋਂ ਕਰ ਲਈਏ।
ਤੇ ਹਾਂਜੀ ਵੀਰ ਜੀ, ਇਹ ਰਾਤੀ ਸੂਈ ਚ, ਤਾਜ਼ੀ ਸੂਈ ਚ ਰਾਤੀ ਹੈ ਜੀ।
ਅੱਛਾ, ਰਾਤ ਦੀ ਸੂਈ ਆ, ਚੰਗੀ ਕਮਾਲ ਦੀ ਤਿਆਰ ਹੋਈ ਹੈ ਨਾ, ਪੰਜਾਬ ਵਾਲੀ ਜਰਸੀ ਹੈ ਨਾ।
ਹਾਂਜੀ ਵੀਰ ਜੀ, ਇਹ ਰਾਤੀ ਸੂਈ ਜੀ। ਮੈਂ ਨਾ ਪੂਰੀ ਵੀਰ ਜੀ ਪੰਜਾਬ ਵਾਲੀ ਜਰਸੀ ਦੇ ਵਿੱਚ ਜੀ, ਚੰਗਾ ਚੱਡਾ ਛੱਡਦੇ ਥੱਲੇ ਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵਿੱਚ ਪੱਚੀ ਲੀਟਰ ਪਲੱਸ ਹੈ ਜੀ।
ਤੋਰੋ ਹਾਂ ਭਲਾ ਇੱਕ ਵਾਰੀ ਇਹਨੂੰ। ਬਾਕੀ ਅਜੇ ਪੁੜੇ ਵੀ ਨਹੀਂ ਇਹਨੇ ਸਿੱਧੇ ਕੀਤੇ ਪੂਰੇ, ਤਾਜੀ ਸੂਈ ਆ ਜਿਹੜੀ, ਪੰਜਾਬ ਵਾਲੀ ਜਰਸੀ ਆ, ਚੰਗੀ ਬਣੀ ਆ। ਕੁਛ ਕੁਛ ਭਲਾ ਹਵਾਨੇ ਤੇ ਹੈ ਉਨੀ ਇੱਕੀ ਅਜੇ।
ਇਹਦੇ ਬੱਚਾ ਵੱਧ ਘੱਟ ਨਿਕਲਿਆ।
ਹਾਂ, ਦੇਖ ਸਕਦੇ ਕੱਦ ਕਾਠ ਇਹ ਜਿਹੜਾ ਇਹਦਾ ਐਚ ਐਫ ਗਾਵਾਂ ਵਰਗਾ ਵਾ ਤੇ ਥੱਲਿਆਂ ਵੀ ਪੂਰੀ ਬਣੀ ਆ,
ਤੇ ਪਿਓਰ ਜੀ ਜਰਸੀ, ਪੰਜਾਬ ਦੀ ਜਰਸੀ ਜੀ ਵੀਰ ਜੀ।
ਪੰਜਾਬ ਵਾਲੀ ਜਰਸੀ ਆ। ਤੇ ਆਹ ਬੱਚਾ ਜਿਹੜਾ ਇਹਦੇ ਮਗਰ ਤਾਜ਼ਾ ਹੀ ਆ।
ਅੱਛਾ ਜੀ ਮਗਰ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਵੀਰ ਜੀ, ਫੋਨ ਤੇ ਕਰਾਂਗੇ ਇਹਦਾ ਮੁੱਲ ਤਾਂ ਵੀਰ ਜੀ।
ਅੱਛਾ, ਇਹਦਾ ਫੋਨ ਤੇ ਕਰਨਾ, ਬਾਕੀਆਂ ਦੇ ਦੱਸਣੇ ਹਨਾ।
ਹਾਂਜੀ ਹਾਂਜੀ ਵੀਰ ਜੀ, ਬਾਕੀ ਦਾ ਦੱਸ ਦਾਂਗੇ ਵੀਰ ਜੀ ਰੇਟ ਉਸ ਵੇਲੇ।
ਠੀਕ ਹੈ। ਤੇ ਆ ਵੀ ਜਰਸੀ ਜੇ?
ਇਹ ਜਰਸੀ ਜੀ ਵੀਰ ਜੀ,
ਅੱਛਾ,
ਆਪਣੀ ਇਹ ਜਰਸੀ ਆ, ਦਿਨ ਕਰਦੀ ਜੋ ਪੰਜ ਸੱਤ ਦਿਨ ਵੀਰ ਜੀ ਹੋਰ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਸਤਾਰਾਂ ਲੀਟਰ ਦੁੱਧ ਭਰੂਗੀ ਵੀਰ ਜੀ ਇਹ।
ਅੱਛਾ, ਤੋਰਦਾ ਫਿਰ ਇਹਨਾਂ ਨੂੰ।
ਹਾਂਜੀ ਵੀਰ ਜੀ।
ਇਹਦੇ ਵੀ ਥਣ ਦੇਖ ਸਕਦੇ ਚੰਗੇ ਗੈਪ ਤੇ ਆ, ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ। ਅਜੇ ਇਹ ਆ ਕਿ ਇਹਨੇ ਤਿਆਰ ਹੋਣਾ ਵਾ।
ਇਹ ਦਿਨ ਕਰਦੀ ਵੀਰ ਜੀ, ਪੰਜ ਸੱਤ ਦਿਨ ਲਾਏ ਜਾਣੇ ਜੀ ਇਹਨੇ।
ਠੀਕ ਹੈ ਜੀ, ਅਜੇ ਭਰਨੀ ਆ ਇਹ,
ਗਾਂ ਨੂੰ ਵੀਰ ਜੀ, ਚੱਡਾ ਗਾਂ ਨੂੰ ਰੱਖਦੀ ਜੀ।
ਅਜੇ ਗਾਂਹ ਨੂੰ ਬਣੀ ਆ, ਅਜੇ ਪਛਾਣ ਨੂੰ ਇਹਨੇ ਬਣਨਾ। ਕੱਦ ਕਾਠ ਇਹਦਾ ਵੀ ਚੰਗਾ ਵਾ ਜਰਸੀਆਂ ਦੇ ਹਿਸਾਬ ਨਾਲ।
ਆ ਦੇਖੋ ਤੇ ਇਹਦਾ ਫਿਰ ਮੁੱਲ ਵੀਰ ਜੀ
ਵੀਰ ਜੀ ਇਹਦਾ ਮੁੱਲ ਨਿਗਾਹ ਦਾ ਮੁੱਲ ਹੈ ਅਠੱਤੀ ਹਜ਼ਾਰ ਰੁਪਇਆ ਵੀਰ ਜੀ।
ਅਠੱਤੀ ਹਜ਼ਾਰ,
ਹਾਂਜੀ ਵੀਰ ਜੀ, ਵਿੱਚ ਮਾਨਤਾਨ ਕਰ ਦਾਂਗੇ ਵੀਰ ਜੀ।
ਮਾਨਤਾਨ ਹੋ ਜੂ। ਕੋ ਫੋਨ ਲਾਵੇ ਇੱਕ ਵਾਰੀ ਕੇ।
ਫੋਨ ਲਾਵੇ ਵੀਰ ਜੀ, ਉਸ ਵੇਲੇ ਮਾਨਤਾਨ ਕਰਾਂਗੇ ਵੀਰ ਜੀ।
ਅੱਛਾ
ਬਾਕੀ ਹੋਰ ਮੌਕੇ ਤੇ ਕਰ ਦਾਂਗੇ।
ਠੀਕ ਆ, ਕੋ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ।
ਠੀਕ, ਫੋਨ ਵੀਰ ਜੀ ਲਾਵਾਂਗੇ।
ਤੇ ਹੁਣ ਜਿਹੜੀ ਆ ਗਾਂ ਬੱਚੇ ਤੋਂ ਬਿਨਾਂ ਜੇ।
ਇਹ ਬੱਚੇ ਬਿਨਾਂ ਜੀ ਵੀਰ ਜੀ, ਇਹਦੇ ਥੱਲੇ ਹੈਗਾ ਦਸ ਬਾਰਾਂ ਲੀਟਰ ਦੁੱਧ ਹੀ, ਪਰ ਪੱਠੇ ਹੈ ਨਹੀਂ ਆ, ਤੂੜੀ ਦੇ ਸਿਰ ਤੇ ਛੇ ਕੁ ਲੀਟਰ ਦੁੱਧ ਹੁਣ ਰਹਿ ਗਿਆ ਜੀ।
ਅੱਛਾ
ਦੁੱਧ ਹੈਗਾ ਅੱਠ ਦਸ ਲੀਟਰ।
ਅੱਛਾ, ਇਹ ਗਰਮੀ ਗੁਰਮੀ ਵੀ ਆ ਤੇ ਵਾਕਿਆ ਤੂੜੀ ਨੀਰੀ ਪੈਂਦੀ ਹੈ ਗਾੜੀ ਤੋਂ ਲਈ ਵੇਖ ਤੇ।
ਹਾਂਜੀ, ਬਾਕੀ ਟੀਕਾ ਲੱਗੇ ਨੂੰ ਵੀਰ ਜੀ ਮਹੀਨਾ ਹੋ ਗਿਆ ਜਿਹਨੂੰ, ਪਰ ਅਸੀਂ ਖਾਲੀ ਹਿਸਾਬ ਨਾਲ ਦੇਣੇ ਸੀ, ਟੀਕੇ ਦੀ ਗਰੰਟੀ ਨਹੀਂ ਦਿੰਦੇ ਵੀਰ ਜੀ ਕੋਈ ਵੀ।
ਅੱਛਾ ਠੀਕ ਆ। ਤੇ
ਤੇ ਅਗਲੇ ਥਾਂ 'ਚ ਵੀ ਜੀ ਧਾਰਾਂ ਤੁਸੀਂ ਘੱਟ ਹੀ ਆ ਆ ਇਹ ਧਾਰਾਂ ਇਹਦੀਆਂ ਆਹ ਥਾਂ 'ਚ।
ਅੱਛਾ, ਇੱਕ ਥਣ ਚ ਧਾਰਾਂ ਜਿਹੜੀਆਂ ਕਹਿੰਦੇ ਘੱਟ ਆ।
ਹਾਂਜੀ,
ਤੋਰੋ ਫਿਰ ਇਹਨੂੰ। ਹੁਣ ਦੁੱਧ ਹੈਗਾ ਛੇ ਲੀਟਰ ਪੱਕਾ।
ਛੇ ਲੀਟਰ ਵੀ ਜੀ ਪੱਕਾ ਦੁੱਧ ਥੱਲੇ ਹੈਗਾ ਜੀ।
ਠੀਕ ਆ। ਬਾਕੀ ਜੇ ਕੋਈ ਪੱਠੇ ਪੁੱਠਿਆਂ ਵਾਲਾ ਕੋਈ ਵੀਰ ਲੈ ਜੇ ਤੇ ਵੰਡ ਵੁੰਡ ਪਾਵੇ ਤੇ ਦੁੱਧ ਇਹਨੇ ਵੱਧ ਜਾਣਾ। ਉਮੀਦ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਇਹ ਚੰਗੀ ਕੱਦ ਕਾਠ ਚੰਗਾ ਰਾਜੀ ਪੂਰੀ
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ, ਥਣ ਵੀ ਚੰਗਾ ਲੱਗਾ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਇਹ ਜਿੰਨਾ ਕੁ ਹੁੰਦਾ ਕਰ ਦਿੰਦੇ ਤੁਸੀਂ ਦੱਸੋ।
ਜਾਇਜ਼ ਜਿਹਾ ਕਰੀਏ, ਛੋਟਾ ਜਿਹਾ ਮੁੱਲ ਕਰੋ ਫਿਰ।
ਕਰ ਦਿੰਦੇ ਨੇ ਜੀ ਛੋਟਾ ਜੀ ਅਠਾਰਾਂ ਹਜ਼ਾਰ ਰੁਪਇਆ ਜੀ ਮੁੱਲ ਕਰਦੇ ਇਹਦਾ, ਵਿੱਚ ਮਾਨਤਾਨ ਕਰ ਦਾਂਗੇ ਜੀ।
ਕਿੰਨਾ? ਅਠਾਰਾਂ ਹਜ਼ਾਰ ਹੈ। ਮਾਨ ਤਾਨ ਤੇ ਚਲੋ ਮੌਕੇ ਤੇ ਹੋ ਜਾਊਗਾ ਹਨਾ। ਕੋ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ, ਕਿਸੇ ਨੂੰ ਕੋਈ ਵੀ ਪਸੰਦ ਆਉਂਦੀ ਬਸ ਇੱਕ ਵਾਰੀ ਕੋ ਫੋਨ ਲਾਵੇ ਤੇ ਤਸੱਲੀ ਕਰਕੇ ਗੁਰਵਿੰਦਰ ਭਾਈ ਨਾਲ ਗੱਲ ਕਰ ਲੇ, ਤੁਹਾਡੇ ਨਾਲ ਗੱਲ ਕਰ ਲੇ ਤੇ ਮਾਨ ਤਾਨ ਤੇ ਮੌਕੇ ਤੇ ਹੋ ਜਾਊਗਾ ਹਨਾ।
ਫੋਨ ਜ਼ਰੂਰ ਲਾਵੇ ਵੀਰ ਜੀ, ਆਪਣੀ ਤਸੱਲੀ ਕਰਕੇ ਵੀਰ ਜੀ ਖੜੇ ਭਾਵੇਂ। ਹਾਂਜੀ, ਮੌਕੇ ਤੇ ਵੀਰ ਜੀ ਹੋ ਜਾਊ ਮਾਨਤਾਨ ਉਹਨਾਂ ਦਾ।
ਤੇ ਹੁਣ ਇੱਕ ਆਹ ਵਾਲੀ ਬੈਠ ਜੇ।
ਵੀਰ ਜੀ ਆਹ ਕਬੂਤਰੀ ਆ ਜੀ, ਠੰਡੀ ਧੀਰੀ ਵੀਰ ਜੀ ਨਹੀਂ ਬਿਲਕੁਲ, ਥਣ ਥਣ ਵੀ ਚੰਗਾ ਲੱਗਾ ਜੋ।
ਠੀਕ ਹੈ, ਕਾਫੀ ਖੂਬਸੂਰਤ। ਠੀਕ ਆ।
ਇਹਦੀ ਵੱਛੀ ਲਾ ਲਈ ਮਗਰੋਂ ਵੀਰ ਜੀ ਇਹਦੀ।
ਅੱਛਾ, ਵੱਛੀ ਨਹੀਂ ਦਿੱਤੀ ਉਹਨਾਂ ਨੇ।
ਹਾਂਜੀ, ਹੈ ਠੰਡੀ ਧੀਰੀ ਹੈ ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਥੱਲੇ ਵੀਰ ਜੀ ਬਹਿ ਜਾਏ ਜੀ।
ਠੀਕ ਆ, ਉਤਰਾ ਠੰਡੀ ਧੀਰੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ?
ਇਹਦੇ ਥੱਲੇ ਵੀਰ ਜੀ ਛੇ ਲੀਟਰ ਸੱਤ ਲੀਟਰ ਦੁੱਧ ਜਿਆ ਵਕਤ।
ਅੱਛਾ, ਸੱਤ ਲੀਟਰ ਪੱਕਾ ਦੁੱਧ ਆ।
ਹਾਂਜੀ,
ਤੋਰੋ ਹਾਂ ਫਿਰ ਇਹਨੂੰ। ਸੂਆ ਪਹਿਲਾ ਇਹਦਾ।
ਪਹਿਲੇ ਸੂਏ ਵੀਰ ਜੀ।
ਇਹਦੇ ਕੋਲ ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ। ਅੱਜ ਲੈ ਆਓ।
ਬਿਲਕੁਲ ਫਿਕਸ ਜੇ ਹਵਾਨਾ ਇਹਦੇ ਕੋਲ।
ਹੈਲੋ। ਬਾਕੀ ਵੀਰ ਜੀ ਠੰਡੀ ਧੀਰੀ ਜੋ, ਨਿਆਣਾ ਪਾਓ ਪਾਉਣਾ ਪਾ ਲਓ, ਨਹੀਂ ਨਾ ਪਾਓ, ਮੈਂ ਕੋਈ ਭਾਰਾ ਨਹੀਂ ਕੋਈ ਨਹੀਂ, ਇਸ ਤਰ੍ਹਾਂ ਮਿਲਦੀ ਵੀਰ ਜੀ।
ਠੀਕ ਹੈ। ਤੇ ਇਹਦਾ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਜਿੰਨਾ ਤੁਸੀਂ ਕਹੋ ਓਨਾ ਕਰ ਦਿੰਦੇ ਨਿੱਕਾ ਜਿਹਾ।
ਜਾਇਜ਼ ਜਿਹਾ ਛੋਟਾ ਜਿਹਾ ਕਰੀਏ,
ਦੱਸੋ ਕਿ ਨਹੀਂ ਕਿੰਨਾ ਕਰ ਦਿੰਦੇ ਵੀਰ ਜੀ?
ਕਿੰਨੇ ਦੀ ਦੇ ਦਈਏ?
ਅਠਾਰਾਂ ਹਜ਼ਾਰ ਦੀ ਦੇ ਦਈਏ ਵੀਰ ਜੀ।
ਚਲੋ ਠੀਕ ਆ ਫਿਰ,
ਬਾਕੀ ਮਾਨ ਤਾਨ ਕਰ ਦਾਂਗੇ ਵੀਰ ਜੀ, ਤੁਸੀਂ ਕਹੋ ਕਰ ਦਾਂਗੇ ਵੀਰ ਜੀ ਮਾਨ ਤਾਨ।
ਮੌਕੇ ਤੇ ਮਾਨਤਨ ਕਰ ਦੋਗੇ। ਕੋ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ, ਖੁੱਲਾ ਕਰ ਦੋਗੇ ਮਾਨਤਨ?
ਹਾਂਜੀ ਹਾਂਜੀ, ਫੋਨ ਵੀਰ ਜੀ ਵੀਰੋ ਨਾਲ ਲਾ ਲੈਣ, ਗੁਰਵਿੰਦਰ ਭਾਜੀ ਨਾਲ ਫੋਨ ਲਾ ਲੈਣ, ਮੌਕੇ ਤੇ ਕਰ ਦੇਣਗੇ ਮਾਨ ਤਾਨ।
ਅੱਛਾ, ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਵੀਰ ਜੀ, ਬਾਕੀ ਆਪਣੀ ਤਸੱਲੀ ਕਰਕੇ ਵੀਰ ਜੀ ਖੜਨ।
ਠੀਕ ਹੈ, ਤਸੱਲੀ ਕਰਕੇ ਵੇਚ ਚੱਕ ਕੇ ਖੜਨਾ ਨਾ।
ਹਾਂਜੀ ਵੀਰ ਜੀ।
ਬਾਕੀ ਆ ਪਸ਼ੂ ਚਾਰ ਆ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਚ ਚੱਕ ਕੇ ਖੜੋ ਜੀ।